ਲਓ ਜੀ, ਅਸੀਂ ਇਸ ਵੇਲੇ ਨਾ ਪਿੰਡ ਟਹਿਣਾ, ਯਾਨੀ ਕਿ ਸਾਡਾ ਪਿੰਡ ਟਹਿਣਾ, ਸੋਹਣਾ ਪਿੰਡ ਟਹਿਣਾ ਜਿਹੜਾ, ਉਹਦੇ ਵਿੱਚ ਬੈਠੇ ਆ ਤੇ ਬਾਈ ਜੀ ਲਖਵਿੰਦਰ ਸਿੰਘ ਨੇ ਨਿਊਜ਼ੀਲੈਂਡ ਦੇ ਵਿੱਚ ਰਹਿੰਦੇ ਆ। ਪਿੰਡ ਆਏ ਸੀ, ਆਪਦੇ ਵਤਨ ਨੂੰ ਗੇੜਾ ਮਾਰਨ ਆਏ ਆ, ਪਿੰਡ ਦੇ ਵਿੱਚ ਆਏ ਆ ਤੇ ਅਸੀਂ ਸਾਰੇ ਪੇਂਡੂ ਇਕੱਠੇ ਹੋ ਗਏ ਆ। ਅਸੀਂ ਜਮਾਤੀ ਹਾਂ ਅਸਲ ਦੇ ਵਿੱਚ। ਤੇ ਮੈਂ ਅੱਗੇ ਵੀ ਗੱਲ ਕਹਿੰਦਾ ਹੁੰਦਾ ਕਿ ਜਦੋਂ ਸਾਨੂੰ ਅਧਿਆਪਕ ਸਾਹਿਬਾਨ ਇਹ ਗੱਲ ਕਹਿੰਦੇ ਹੁੰਦੇ ਕਿ ਲੜਿਆ ਨਾ ਕਰੋ, ਉਦੋਂ ਲੜਨਾ ਚੰਗਾ ਲੱਗਦਾ ਤੇ ਜਦੋਂ ਮਿਲਣਾ ਚੰਗਾ ਲੱਗਦਾ ਉਦੋਂ ਮਿਲਣ ਦਾ ਸਮਾਂ ਨਹੀਂ ਹੁੰਦਾ ਕਿਸੇ ਕੋਲੇ, ਕਿਉਂਕਿ ਆਪਾਂ ਉਮਰ ਦੀਆਂ ਪੌੜੀਆਂ ਬੜੇ ਚੜ੍ਹ ਗਏ ਹੁੰਦੇ ਹਾਂ। ਅਸੀਂ ਅੱਜ ਇੱਥੇ ਛੇ ਸੱਤ ਜਮਾਤੀ ਇਕੱਠੇ ਹੋਏ ਆ। ਅਸੀਂ ਦਸਵੀਂ ਤੱਕ ਇਕੱਠੇ ਪੜ੍ਹੇ, ਛੇਵੀਂ ਤੋਂ ਲੈ ਕੇ ਦਸਵੀਂ ਤੱਕ। ਉਦੋਂ ਬੜੀਆਂ ਸ਼ਰਾਰਤਾਂ ਵੀ ਕਰਨੀਆਂ, ਉਦੋਂ ਸਾਡੇ ਵਿਸ਼ੇ ਹੋਰ ਹੁੰਦੇ ਸੀ। ਅਸੀਂ ਸਕੂਲ ਦੀ ਅੱਧੀ ਛੁੱਟੀ ਦੇ ਵੇਲੇ ਚੰਦਰਕਾਂਤਾ ਦੀਆਂ ਗੱਲਾਂ ਕਰਨੀਆਂ, ਸ਼ਕਤੀਮਾਨ ਦੀਆਂ ਗੱਲਾਂ ਕਰਨੀਆਂ। ਹੁਣ ਅਸੀਂ ਜਦੋਂ ਮਿਲੇ ਆ ਤੇ ਹੁਣ ਗੱਲਾਂ ਕੀ ਚੱਲੀਆਂ ਵੀ ਨਿਆਣੇ ਕੀ ਕਰਦੇ ਆ, ਕੰਮਕਾਜ ਕਿਵੇਂ ਆ, ਵਾਲ ਕਿਵੇਂ ਚਿੱਟੇ ਹੋ ਗਏ ਆ, ਘਰ ਦੇ ਕਿਵੇਂ ਆ, ਮਾਤਾ ਕਿਵੇਂ ਆ, ਭੈਣ ਜੀ ਕਿਵੇਂ ਆ, ਵਿਸ਼ੇ ਕਿਵੇਂ ਬਦਲ ਜਾਂਦੇ ਆ। ਉਦੋਂ ਉਮਰ ਸੀ ਜਿਹੜੀ ਸਤਾਰਾਂ ਅਠਾਰਾਂ ਸਾਲ ਦੀ, ਤੇ ਹੁਣ ਜਿਹੜੀਆਂ ਉਮਰ ਦੀਆਂ ਪੌੜੀਆਂ, ਵਿਸ਼ੇ ਵੀ ਬਦਲ ਗਏ, ਸਿਹਤਾਂ ਵੀ ਬਦਲ ਗਈਆਂ, ਪਰ ਸੁਭਾਅ ਨਹੀਂ ਬਦਲਣੇ ਚਾਹੀਦੇ। ਲਖਵਿੰਦਰ ਬਾਈ ਨੇ ਬਹੁਤ ਮਿਹਨਤ ਕੀਤੀ ਆ, ਸਾਡੇ ਭੈਣਾਂ ਵੀਰਾਂ ਨੇ ਸੱਚੀ ਮੁੱਚੀ ਬਹੁਤ ਮਿਹਨਤ ਕੀਤੀ। ਬਾਹਰ ਜਾ ਕੇ ਇਹਨਾਂ ਨੇ ਆਪਣਾ ਕਾਰੋਬਾਰ ਸਥਾਪਿਤ ਕੀਤਾ। ਇਹ ਆਕਲੈਂਡ ਦੇ ਵਿੱਚ ਰਹਿੰਦੇ ਆ। ਇਹਨਾਂ ਨੇ ਪਿੰਡ ਦੇ ਨਾਲੋਂ ਮੋਹ ਨਹੀਂ ਛੱਡਿਆ। ਇਹ ਸਾਡੇ ਬਾਈ ਜੀ ਨੇ ਗੁਰਪ੍ਰੇਮ ਸਿੰਘ ਪ੍ਰੇਮ ਬਾਈ, ਇਹਨਾਂ ਦੇ ਨਾਲ ਸਾਡਾ ਬਹੁਤ ਪਿਆਰ ਆ। ਇਹਨਾਂ ਦਾ ਵੀ ਚਿਹਰਾ ਦਿਖਾ ਦਿਓ। ਇਹ ਬਾਈ ਜੀ ਬੜੇ ਮਿਹਨਤੀ ਆ, ਮੇਰੇ ਮਨ ਦੇ ਵਿੱਚ ਬਹੁਤ ਸਾਰਾ ਸਤਿਕਾਰ ਹੈ ਇਹਨਾਂ ਦੇ ਪ੍ਰਤੀ। ਇਹ ਇਕਬਾਲ ਸਿੰਘ ਨੇ, ਇਹ ਇਕਬਾਲ ਸਿੰਘ ਨੇ ਹੁਣ ਖੇਤੀਬਾੜੀ ਨਾਲ ਜੁੜੇ ਆ, ਆਪਦੇ ਟੱਬਰ ਟੀਰ ਦੇ ਲਈ ਬੜੇ ਮਿਹਨਤੀ ਆ। ਇਹ ਬਾਈ ਜੀ ਬਹੁਤ ਵਧੀਆ ਮਕੈਨਿਕ ਆ, ਰਣਜੀਤ ਸਿੰਘ ਐਨਕਾਂ ਵਾਲੇ। ਅਸੀਂ ਗੁਆਂਢੀ ਉਦੋਂ ਵੀ ਸੀ, ਹੁਣ ਵੀ ਆ। ਤੇ ਇਹ ਬਾਈ ਜੀ ਨੇ ਹਰਦੇਵ ਸਿੰਘ, ਇਹ ਸਾਬਕਾ ਫੌਜੀ ਸਾਹਿਬ ਨੇ। ਹੁਣ ਜਿਹੜੀ ਉਮਰ ਦੇ ਵਿੱਚ ਅਸੀਂ ਇਹ ਸੋਚਦੇ ਸੀ ਵੀ ਕੰਮ ਤੇ ਸੈੱਟ ਹੋ ਜਾਈਏ, ਇਹ ਸੇਵਾ ਮੁਕਤ ਹੋ ਕੇ ਆ ਗਏ। ਇਹਨਾਂ ਦਾ ਫਾਇਦਾ ਇਹ ਆ ਫੌਜ ਦੇ ਵਿੱਚ ਨੌਕਰੀ। ਆਹ ਮੇਰੇ ਹੱਥ ਦੇ ਵਿੱਚ ਜਿਹੜੀ ਤਸਵੀਰ ਆ, ਇਹ ਸਾਡੀ ਦਸਵੀਂ ਦੀ ਵਿਦਾਇਗੀ ਪਾਰਟੀ ਦੀ ਆ, ਜਦੋਂ ਨੌਵੀਂ ਵਾਲਿਆਂ ਨੇ ਦਸਵੀਂ ਵਾਲਿਆਂ ਨੂੰ ਵਿਦਾਇਗੀ ਪਾਰਟੀ ਦਿੱਤੀ ਹੁੰਦੀ ਆ। ਇਹਦੇ ਵਿੱਚ ਸਭ ਤੋਂ ਵੱਧ ਘਸਿਆ ਗਿਆ ਜਿਹੜਾ ਬੰਦਾ ਨਿਆਣਾ, ਉਹ ਇਹਦੇ ਚ ਮੈਂ ਆ, ਇਹਦੇ ਚ ਆ ਮੈਂ ਆ। ਆਹ ਦੇਖ ਲਓ ਜੀ, ਇਹ ਮੇਰੇ ਸਤਿਕਾਰਯੋਗ ਪਿਤਾ ਜੀ ਜਿਹੜੇ ਨਹੀਂ ਹੁਣ ਦੁਨੀਆ ਦੇ ਉੱਤੇ ਬਾਰਾਂ ਚ ਚਲੇ ਗਏ, ਉਹਨਾਂ ਨੇ ਉਦੋਂ ਮੈਨੂੰ ਪੱਗ ਬੰਨ੍ਹ ਕੇ ਦਿੱਤੀ। ਮੈਨੂੰ ਕਹਿੰਦੇ ਮੇਰਾ ਮੁੰਡਾ ਇਉਂ ਸੋਹਣਾ ਲੱਗੂਗਾ। ਤੇ ਹਰ ਮਾਂ-ਬਾਪ ਚਾਹੁੰਦਾ ਹੁੰਦਾ ਜੀ ਕਿ ਉਹਦਾ ਧੀ ਪੁੱਤ ਸੋਹਣਾ ਲੱਗੇ। ਖੈਰ ਮੈਂ ਨਹੀਂ ਬਾਹਲੀਆਂ ਗੱਲਾਂ ਸੁਣਾਉਂਦਾ, ਆਪਾਂ ਪ੍ਰੋਗਰਾਮਾਂ 'ਚ ਸਾਂਝ ਪਾਉਂਦੇ ਰਹਿੰਦੇ ਆ। ਪਹਿਲਾਂ ਬਾਈ ਦੀ ਗੱਲ ਕਰਦੇ। ਬਾਈ ਜੀ, ਜਮਾਤੀ ਹੋਣਾ ਤੇ ਜਮਾਤਾਂ ਦੇ ਵਿੱਚ ਰਹਿਣਾ ਤੇ ਲੜਨਾ ਝਗੜਨਾ, ਇਹਦੇ ਬਾਰੇ ਪੁੱਛਦੇ ਆ। ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਨੇ ਸਰਦਾਰ ਜਗਜੀਤ ਸਿੰਘ ਜੀ, ਇਹ ਵੀ ਬੈਠੇ ਨੇ ਤੇ ਇਹਨਾਂ ਦੀ ਹਰ ਇਹ ਸਾਡੇ ਸਾਰਿਆਂ ਦੇ ਸਤਿਕਾਰਯੋਗ ਪਿਤਾ ਜੀ ਆ, ਮਾਪੇ ਸਲਾਮਤ ਰਹਿਣੇ ਚਾਹੀਦੇ ਆ। ਹਾਂਜੀ ਬਾਈ, ਕਿਵੇਂ ਆ?
ਬਸ ਵਧੀਆ, ਤੁਸੀਂ ਦੱਸੋ ਕਿਵੇਂ ਠੀਕ ਹੋ?
ਕੋਈ ਤੁਸੀਂ ਦਿਲ ਦੀ ਗੱਲ ਦੱਸੋ, ਮੈਂ ਤਾਂ ਰੌਲਾ ਰੱਪਾ ਪਾਈ ਜਾਣਾ।
ਦਿਲ ਦੀ ਗੱਲ ਠੀਕ ਹੈ ਜੀ, ਵਧੀਆ ਹੋ ਗਿਆ। ਆਪਾਂ ਪਿਛਲੀ ਵਾਰੀ ਵੀ ਜਦੋਂ ਪਿੰਡ ਆਏ ਆਪਾਂ, ਉਦੋਂ ਵੀ ਤੁਹਾਨੂੰ ਕਿਹਾ ਸੀਗਾ ਵੀ ਚਲੋ ਬਾਈ ਆਪਾਂ ਬੈਠ ਕੇ ਸਾਰੇ ਜਣੇ ਜਮਾਤੀ ਆਪਾਂ ਇਕੱਠੇ ਬੈਠ ਕੇ ਗੱਲਬਾਤ ਕਰੀਏ। ਤੇ ਵੈਸੇ ਤਾਂ ਆਪਾਂ ਤਾਂ ਚਲੋ ਮਿਲਦੇ ਵੀ ਰਹਿੰਦੇ ਹਾਂ, ਤੁਸੀਂ ਸਾਡੇ ਕੋਲ ਕਈ ਗੇੜੇ ਲਾ ਆਏ ਆ, ਚੱਕਰ ਲਾ ਆਏ ਆ, ਆਪਾਂ ਮਿਲ ਲੈਂਦੇ ਆ। ਪਰ ਜਿਹੜੇ ਅੱਜ ਬਾਈ ਹੁਣੀ ਆਪਣੇ ਬੈਠੇ ਆ, ਇਕੱਲੇ ਇਕੱਲੇ ਤਾਂ ਆਪਾਂ ਬਹੁਤ ਵਾਰੀ ਮਿਲ ਲੈਂਦੇ ਆ, ਪਰ ਫਿਰ ਵੀ ਜਿਹੜੀ ਅੱਜ ਬੈਠ ਕੇ ਆਪਾਂ ਇਕੱਠਿਆਂ ਨੇ ਗੱਲਾਂ ਬਾਤਾਂ ਕੀਤੀਆਂ, ਆਪਣੀਆਂ ਪੁਰਾਣੀਆਂ ਸਕੂਲ ਦੀਆਂ ਯਾਦਾਂ।
ਹੂੰ
ਪਹਿਲੀ ਗੱਲ ਤਾਂ ਆਪਣੀਆਂ ਫੋਟੋ ਵੀ ਆਪਾਂ ਮਸਾਂ ਪਛਾਣੀਆਂ ਆਪੋ ਆਪਣੀਆਂ।
ਸਹੀ ਸਹੀ।
ਹਾਂ, ਤੇ ਬਹੁਤ ਵਧੀਆ ਜੀ, ਮੈਨੂੰ ਲੱਗਦਾ ਕਿੰਨੇ ਤੀਹ ਸਾਲ ਦਾ, ਤੀਹ ਇਕੱਤੀ ਸਾਲ ਦਾ ਸਫ਼ਰ ਆ ਜੀ ਅੱਜ, ਤੀਹ ਇਕੱਤੀ ਸਾਲ ਤੋਂ ਬਾਅਦ ਆਪਾਂ ਇੱਥੇ ਬੈਠੇ ਹਾਂ ਤੇ ਬਹੁਤ ਵਧੀਆ ਮਿਲ ਲੱਗਿਆ।
ਹਾਂ, ਤੇ ਬਾਈ ਜੀ ਉਹ ਤਾਂ ਸੱਚੀ ਮੁੱਚੀ ਨਹੀਂ ਪਤਾ ਹੁੰਦਾ ਵੀ ਆਪਾਂ ਇੱਕ ਦਹਾਕੇ ਬਾਅਦ, ਦੋ ਦਹਾਕੇ ਬਾਅਦ ਅੰਦਰੋਂ ਅਸਲ ਦੇ ਵਿੱਚ ਨਿਕਲਾਂਗੇ ਕਿਹੋ ਜਿਹੇ,
ਹਾਂ,
ਸਹੀ ਗੱਲ।
ਕਿਉਂਕਿ ਉਹ ਤਾਂ ਅਲੂਏ ਜਿਹੇ ਹੁੰਦੇ ਸਾਰੇ। ਫੌਜੀ ਸਾਹਿਬ ਕਿਵੇਂ ਹੋ?
ਬਿਲਕੁਲ ਜੀ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਸਮਾਂ ਦੇਣ ਵਾਸਤੇ, ਬਹੁਤ ਵਧੀਆ।
ਨਹੀਂ ਨਹੀਂ, ਇਹ ਬਾਈ ਦਾ ਪ੍ਰਬੰਧ ਆ, ਇਹ ਬਾਈ ਜੀ ਨੇ ਅਸਲ ਦੇ ਵਿੱਚ ਮਿਲ ਬੈਠ ਦਾ ਸਬੱਬ ਬਣਾਇਆ।
ਹਾਂਜੀ ਹਾਂਜੀ, ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਤੇ ਪ੍ਰਮਾਤਮਾ ਨੇ ਅੱਜ ਮੇਲ ਕਰਿਆ, ਬੜੀ ਖੁਸ਼ੀ
ਸਾਨੂੰ ਵੀ ਮਿਲਿਆ, ਖੁਸ਼ੀ ਹੋਈ।
ਹਾਂ, ਇਹਨਾਂ ਸਾਰਿਆਂ ਨੂੰ ਮਿਲ ਕੇ ਮੇਰਾ
ਮਿਲੀ ਅੱਜ ਸਾਨੂੰ।
ਹਾਂ,
ਕੀ ਆ।
ਬਿਲਕੁਲ ਬਿਲਕੁਲ ਬਿਲਕੁਲ, ਸਾਡਾ ਪਰਿਵਾਰ ਇਕੱਠਾ ਹੋਇਆ ਅੱਜ, ਸਾਨੂੰ ਬੜੀ ਸੰਤੁਸ਼ਟੀ ਹੋਈ ਅੱਜ, ਮਨ ਨੂੰ ਬੜੀ ਖੁਸ਼ੀ, ਸਕੂਨ ਮਿਲਿਆ।
ਹਾਂ ਬਾਈ ਜੀ, ਅਸੀਂ ਤਾਂ ਚਲੋ ਸਾਰੇ ਜਾਣੇ ਉਦੋਂ ਕੰਮ ਲੱਭਦੇ ਸੀ, ਚਲੋ ਤੁਸੀਂ ਸੁੱਖ ਨਾਲ ਭਾਜ ਦੇ ਵਿੱਚ ਬਹੁਤ ਵਧੀਆ ਸੀ, ਤੁਹਾਡਾ ਗਠੀਲਾ ਸਰੀਰ ਸੀਗਾ, ਤੇ ਤੁਸੀਂ ਫੌਜ 'ਚ ਭਰਤੀ ਹੋ ਗਏ, ਤੁਸੀਂ ਸਭ ਤੋਂ ਅਲੱਗੇ ਉਦੋਂ ਵੀ, ਹੁਣ ਵੀ ਕੱਦ ਕਾਠ ਚ ਲਹਿਦੇ, ਮੁੱਛਾਂ 'ਚ ਵੀ।
ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ, ਧੰਨਵਾਦ।
ਕੀ ਗੱਲ ਹੈ ਵੀ ਜਦੋਂ ਅਚਾਨਕ ਨੌਕਰੀ ਮਿਲ ਗਈ ਉਦੋਂ, ਕਿਉਂਕਿ ਆਪਣੇ ਲਈ ਤਾਂ ਇਹ ਕਸ਼ਮੀਰ ਮਸਲਾ ਹੀ ਸੀ ਉਦੋਂ, ਉਦੋਂ ਕਿੰਨੀ ਖੁਸ਼ੀ ਹੋਈ ਸੀ।
ਹਾਂਜੀ ਬਿਲਕੁਲ ਜੀ। ਹਾਂ, ਖੁਸ਼ੀ ਬਹੁਤ ਹੈ, ਬਹੁਤ ਜਗ੍ਹਾ ਤੇ ਘੁੰਮਣ ਦਾ ਮੌਕਾ ਮਿਲਿਆ, ਸਮਾਂ ਬੜਾ ਮਿਲਿਆ, ਮਹਾਰਾਜ ਦੀ ਕਿਰਪਾ ਹੋਈ ਹੈ। ਹਰ ਜਗ੍ਹਾ ਸ਼੍ਰੀਨਗਰ ਦੇ ਵਿੱਚ ਜ਼ਿਆਦਾ, ਜੇ ਐਂਡ ਕੇ ਦੇ ਵਿੱਚ ਸਾਨੂੰ ਮੌਕਾ ਮਿਲਿਆ ਤੇ ਸੇਵਾ, ਦੇਸ਼ ਦੀ ਸੇਵਾ ਬਹੁਤ ਵਧੀਆ, ਸਾਨੂੰ ਸੰਤੁਸ਼ਟੀ ਹੋਈ ਉੱਥੇ ਸੇਵਾ ਕਰਕੇ, ਬੜਾ ਮਾਣ ਮਹਿਸੂਸ ਹੁੰਦਾ ਵੀ ਇੱਕ ਅਲੱਗ ਹੀ ਸੇਵਾ ਕਰਕੇ ਆਏ ਹਾਂ, ਦਿਲ ਨੂੰ ਸ਼ਾਂਤੀ ਮਿਲੀ, ਮਨ ਨੂੰ ਸ਼ਾਂਤੀ ਮਿਲੀ।
ਹੂੰ ਆਪਦੇ ਜਿਹੜੇ ਚਲੋ ਸਾਨੂੰ ਮਨਫੀ ਕਰ ਲਿਓ ਪਰੇ ਕਰਕੇ, ਉਦਾਂ ਸਕੂਲੀ ਸਮਾਂ ਕਿੰਨਾ ਕੁ ਚੇਤੇ ਆਉਂਦਾ? ਮੈਨੂੰ ਤਾਂ ਬਹੁਤ ਆਉਂਦਾ।
ਪੂਰੀ ਸਮਾਂ ਤਾਂ ਤੁਹਾਨੂੰ ਹਰ ਜਗ੍ਹਾ ਹੁਣ ਟਾਈਮ ਚੇਤੇ ਰੱਖਦੇ, ਜਿੱਥੇ ਵੀ ਕਿਤੇ ਇਕੱਠੇ ਬਹਿੰਦੇ ਵੀਰ, ਅਸੀਂ ਆਪਸ ਵਿੱਚ ਮਿਲਦੇ ਰਹਿੰਦੇ ਹਾਂ ਤਾਂ ਤੁਹਾਨੂੰ ਹਮੇਸ਼ਾ ਯਾਦ ਹੀ ਰੱਖਦੇ ਹਰ ਟਾਈਮ ਤੁਹਾਨੂੰ।
ਹੂੰ ਮਿਹਰਬਾਨੀ ਰਣਜੀਤ ਬਾਈ।
ਸਤਿ ਸ੍ਰੀ ਅਕਾਲ ਜੀ। ਮੈਂ ਉਹ ਵੈਸੇ ਚਲੋ ਮਿਲੇ ਆਪਾਂ, ਇਹ ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ ਉਹੀ ਸੇਮ ਗੱਲ ਹੀ ਆ, ਪਰ ਮੈਂ ਲਖਵਿੰਦਰ ਬਾਰੇ ਇੱਕ ਗੱਲ ਦੱਸ ਦਿੰਦਾ ਵੀ ਇਹ ਪਹਿਲਾ ਬੰਦਾ ਇਹੋ ਜਿਹਾ ਜਿਹੜਾ ਆਪਦੇ ਵਿਆਹ ਨਹੀਂ ਗਿਆ।
ਆਪਦੇ ਵਿਆਹ ਨਹੀਂ ਗਿਆ
ਹਾਂਜੀ, ਆ ਪੁੱਛ ਲਓ, ਕੋਲੇ ਬੈਠਾ, ਪੁੱਛ ਲਓ।
ਉਹ ਕਿਉਂ?
ਤੇ ਉਦੋਂ ਮੈਂ ਇੱਥੇ ਹੈ ਨਹੀਂ ਸੀਗਾ,
ਉਦੋਂ ਇੱਥੇ ਨਹੀਂ ਸੀ, ਉਦੋਂ ਇਹ ਨਿਊਜ਼ੀਲੈਂਡ ਸੀ ਤੇ ਉਹ ਭੈਣ ਜੀ ਨਾਲ ਵਿਆਹ ਫਿਰ ਫੋਟੋ ਨਾਲ ਹੀ ਕੀਤਾ।
ਅੱਛਾ,
ਉੱਥੇ ਜਾ ਕੇ ਦੁਬਾਰਾ ਫਿਰ ਵਿਆਹ ਹੋਇਆ,
ਹਾਂਜੀ, ਇਹ ਪਹਿਲਾ ਬੰਦਾ ਹੋਊਗਾ ਇਹੋ ਜਿਹਾ ਜਿਹੜਾ ਆਪਦੇ ਵਿਆਹ ਨਹੀਂ ਗਿਆ।
ਹੂੰ
ਹਾਂ, ਉੱਥੇ ਜਾ ਕੇ ਦੁਬਾਰਾ ਫਿਰ ਵਿਆਹ ਹੋਇਆ।
ਠੀਕ ਹੈ, ਠੀਕ ਹੈ।
ਫਿਰ ਉੱਥੇ ਜਾ ਕੇ ਇਹਨਾਂ ਨੇ ਚਲੋ ਜਿਹੜੀਆਂ ਰਸਮਾਂ ਹੁੰਦੀਆਂ ਉਹ ਤਾਂ ਫਿਰ ਕਰਨੀਆਂ ਹੀ ਸੀਗੀਆਂ।
ਹਾਂ ਜੀ ਜੀ ਜੀ।
ਹਾਂ, ਵਧੀਆ ਲੱਗਦਾ ਜੀ, ਚੰਗਾ ਲੱਗਦਾ ਬੈਠੇ ਅੱਜ।
ਅੱਜ ਅਸੀਂ ਨਾ ਆਪਦੇ ਕਈ ਹੋਰ ਜਿਹੜੇ ਜਮਾਤੀ ਅਸਲ ਵਿੱਚ ਟਹਿਣੇ ਪਿੰਡ ਵਾਲੇ ਤਾਂ ਅਸੀਂ ਇਕੱਤਰ ਹੋ ਗਏ ਆ, ਇਕੱਠੇ ਹੋ ਗਏ ਆ, ਤੇ ਬਾਈ ਪੱਕੇ ਤੋਂ ਆਏ ਆ, ਬਾਈ ਜੀ ਉਧਰਲੇ ਪਾਸੇ ਪੱਕਾ, ਅਸਲ ਵਿੱਚ ਨਾ ਟਹਿਣਾ, ਪੱਕਾ, ਚੰਦ, ਕਲੇਰ ਤੇ ਚੰਦਬਾਜਾ, ਭਾਣਾ, ਇਹਨਾਂ ਅਸੀਂ ਪਿੰਡਾਂ ਦੇ ਇੱਕੋ ਥਾਂ ਦੇ ਉੱਤੇ ਟਹਿਣੇ ਪਿੰਡ ਦੇ ਸਕੂਲ ਦੇ ਵਿੱਚ ਪੜ੍ਹਨ ਵਾਲੀ ਜਮਾਤੀ ਆ ਅਸੀਂ।
ਬਿਲਕੁਲ, ਹਾਂ, ਕਾਫੀ ਮਿਸ਼ਰੀ ਵਾਲੇ ਤੱਕ ਦੇ ਆਪਣੇ ਨਾਲ ਬੱਚੇ ਪੜ੍ਹਦੇ ਸੀ।
ਤੇ ਹਮੇਸ਼ਾ ਵਾਲਾ ਹੁਣ ਹੁਣ ਜੀ ਹਾਂ,
ਉਦੋਂ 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 ਬਹੁਤ ਦੂਰ ਤਾਈਂ ਆਉਂਦੇ ਸੀ ਬਹੁਤ ਦੂਰ।
ਹੂੰ
ਇਹ ਬਾਈ ਜੀ ਦੇ ਬਾਰੇ ਮੈਂ ਦੱਸਦਾ, ਅਸਲ ਦੇ ਵਿੱਚ ਸਾਡੀ ਨਾ ਜਜ਼ਬਾਤੀ ਸਾਂਝ ਹੈ ਇਹਨਾਂ ਦੇ ਨਾਲ। ਜੇਕਰ ਬੰਦਾ ਇਹਨਾਂ ਨੂੰ ਕਹੇ ਜੀ ਕਿ ਇਹ ਸਰੀਰਕ ਤੌਰ ਦੇ ਉੱਤੇ ਨਹੀਂ, ਮੈਂ ਕਹਿੰਦਾ ਵੀ ਯਾਰ ਇਹ ਆਪਣੇ ਵਰਗੇ ਬੰਦੇ ਜਿਹੜੇ ਉਹ ਨਹੀਂ ਕਾਬਲ, ਇਹ ਤਾਂ ਬਹੁਤ ਕਾਬਲ ਆ, ਇਹ ਸਾਡੇ ਤਾਂ ਬਹੁਤ ਸਤਿਕਾਰਯੋਗ ਆ। ਬਾਈ ਜੀ ਤੂੰ ਕੋਈ ਗੱਲ ਸੁਣਾਓ ਉਦੋਂ ਦੀ, ਇਸ ਤਰ੍ਹਾਂ ਦੀ ਗੱਲ ਸੁਣਾ ਦਿਓ।
ਨਹੀਂ, ਬਥੇਰੀਆਂ ਚੱਲਦੀਆਂ ਰਹੀਆਂ, ਤਾਂ ਚੱਲਦਾ ਹੀ ਰਿਹਾ, ਧੱਕਾ ਲਾ ਕੇ ਰਕਸ਼ਾ ਹੈ।
ਇਹੀ ਹੈ ਤਾਂ ਹੁੰਦੀ ਹੈ ਆਪਣਾ ਹੋਰ ਕੀ।
ਅਸੀਂ ਬੈਗ ਰੱਖ ਕੇ, ਮੈਂ ਤੇ ਕਾਲਾ
ਹਾਂ
ਹਾਂ
ਦੋਨੇ ਅਸੀਂ ਬਾਈ ਦੇ ਰਕਸ਼ੇ ਦੇ ਮੂਹਰੇ ਬੈਗ ਰੱਖ ਦਿੰਦੇ ਆਪਦੇ, ਤੇ ਇੱਕ ਦਿਨ ਧੱਕਾ ਲਾਉਣਾ, ਇੱਕ ਦਿਨ ਉੱਤੇ ਚੜ੍ਹ ਜਾਣਾ ਉਹਦੇ ਪਿੱਛੇ ਦੇ, ਕਈ ਵੀ ਮੂਹਰੋਂ ਚੱਕ ਦੇਣਾ, ਕਈ ਪਿੱਛੇ ਜਾਂਦੇ।
ਹਾਂ, ਮਤਲਬ ਇਹ ਉਹ ਬਥੇਰੀਆਂ ਹੁੰਦੀਆਂ ਰਹੀਆਂ।
ਸਕੂਲ ਜਾਂਦੇ ਇਕੱਠੇ ਜਾਂਦੇ ਹੁੰਦੇ ਸੀ, ਆਉਂਦੇ ਨੇ ਇਕੱਠੇ ਆਉਣਾ।
ਬਹੁਤ ਬਹੁਤ ਵਧੀਆ ਹੈ ਸਭ, ਮਹਾਰਾਜ ਕਿਰਪਾ ਕਰੇ ਯਾਰ।
ਅਸੀਂ ਗੁਰਵਿੰਦਰ ਬਾਈ ਨੂੰ ਵੀ ਬੁਲਾਇਆ ਸੀ, ਉਹਦੇ ਰੁਝੇਵੇਂ ਆ, ਹਰ ਬੰਦੇ ਦੇ ਰੁਝੇਵੇਂ ਹੁੰਦੇ ਹੁਣ ਆਪੋ ਆਪਣੇ। ਗੁਰਸੇਵਕ ਬਾਈ, ਹਰਬਖਸ਼ ਸਿੰਘ ਜਿਹਨੂੰ ਅਸੀਂ ਚਿੱਟਾ ਬਾਈ ਕਹਿੰਦੇ ਆ, ਉਹ ਵੀ ਬਾਈ ਆਪਣਾ ਕਿਤੇ ਬਿਜ਼ੀ ਆ, ਰੁਝੇਵੇਂ ਦੇ ਵਿੱਚ ਆ।
ਹਾਂ
ਸਾਡੀ ਇੱਛਾ ਸੀ ਵੀ ਅਸੀਂ ਦਸ ਬਾਰਾਂ ਜਣੇ ਇਕੱਠੇ ਹੋ ਜਾਈਏ, ਪਰ ਉਹਨਾਂ ਦੇ ਸਮੇਂ ਦੇ ਨਾਲ ਕੋਈ ਰਲੇਵਾਂ ਨਹੀਂ ਹੋਇਆ।
ਹਾਂਜੀ।
ਹੋਰ ਪ੍ਰੇਮ ਸਿੰਘ, ਕਿਵੇਂ ਚੱਲਦੀ ਜ਼ਿੰਦਗੀ?
ਬਹੁਤ ਵਧੀਆ ਜੀ, ਬੜੀ ਕਿਰਪਾ ਬਾਬਾ।
ਆਰੋ ਤੇ
ਆਰ ਓ ਦੋ ਆਰ ਓ ਆਪਣੇ ਕੋਲ ਪਿੰਡ ਦੇ, ਦੋ ਆਰ ਓ ਹੈ।
ਹੂੰ
ਵਧੀਆ ਪਿੰਡ ਨੂੰ ਆਪਾਂ ਪਾਣੀ ਚਾਹੀਦਾ, ਮਹਾਰਾਜ ਦੀ ਕਿਰਪਾ ਬਹੁਤ ਵਧੀਆ।
ਬਹੁਤ ਵਧੀਆ ਗੱਲ। ਦੇਖੋ, ਪਾਣੀ ਸਭ ਤੋਂ ਵੱਡਾ ਮਸਲਾ ਪੰਜਾਬ ਦਾ, ਤੇ ਪਾਣੀ ਦੇ ਕਰਕੇ ਸਰਕਾਰਾਂ ਬਣ ਜਾਂਦੀਆਂ।
ਹਾਂਜੀ
ਐਸ ਵਾਈ ਐਲ ਪਾਣੀ ਦਾ ਹੀ ਰੌਲਾ, ਤੇ ਇਹ ਪਾਣੀ ਵਾਲੇ ਸੈਂਟਰ ਤੇ ਕੇਂਦਰ ਤੇ ਲੱਗੇ ਆ।
ਹਾਂਜੀ ਹਾਂ
ਹਾਂ ਬਿਲਕੁਲ, ਦੋਵਾਂ ਦਾ ਹੈਗਾ ਆਪਣੇ ਕੋਲ ਟਾਈਮ, ਇੱਕ ਸੁਬਾਹ ਇੱਕ ਸ਼ਾਮ।
ਅੱਛਾ,
ਹਾਂ, ਮਤਲਬ ਹੁਣ ਵੀ ਫੋਨ ਆਈ ਜਾਂਦੇ ਆ ਵੀ ਪਾਣੀ ਵਾਲੇ ਆ ਜਾਓ ਭਾਈ।
ਹਾਂ, ਵਾਹ ਵਾਹ,
ਫਿਰ ਮੈਂ ਕਿਹਾ ਵੀ ਅਜੇ ਦਸ ਮਿੰਟ ਲੱਗਣਗੇ, ਤਾਂ ਕਰਕੇ।
ਠੀਕ ਹੈ ਠੀਕ ਹੈ। ਬਾਪੂ ਜੀ ਕੀ ਹਾਲ ਹੈ?
ਠੀਕ ਹੈ ਜੀ, ਬਹੁਤ ਵਧੀਆ ਜੀ।
ਕੋਈ ਸਾਨੂੰ ਆਸ਼ੀਰਵਾਦੀ ਸ਼ਬਦ ਦੇ ਦਿਓ ਕੋਈ
ਬਸ ਤੁਸੀਂ ਅੱਜ ਜਮਾਤੀ ਇਕੱਠੇ ਹੋ ਗਏ ਆ, ਮੈਨੂੰ ਬਹੁਤ ਖੁਸ਼ੀ ਹੈ। ਇੰਨੀ ਖੁਸ਼ੀ ਹੈ ਕਿ ਮੈਂ ਤੁਹਾਨੂੰ ਵੇਖ ਕੇ ਨਾ ਪਰਮਾਤਮਾ ਨੂੰ ਮਤਲਬ ਖੁਸ਼ੀ ਮਨਾਉਂਦਾ।
ਤੁਹਾਡਾ ਆਸ਼ੀਰਵਾਦ।
ਹਾਂ, ਮੇਰਾ ਤੁਹਾਡੇ ਨਾਲ ਹਰ ਵਕਤ ਤੁਸੀਂ ਦਾ ਹੈਗਾ। ਮੈਂ ਇਹ ਚਾਹੁੰਦਾ ਵੀ ਜਦੋਂ ਵੀ ਲਖਵਿੰਦਰ ਸਿੰਘ ਆਵੇ, ਇਸੇ ਦੀ ਤੁਸੀਂ ਇਕੱਠੇ ਹੁੰਦੇ ਰਹੋ ਤੇ ਆਪਦਾ ਇੰਜੋਏ ਕਰੋ।
ਹੂੰ
ਹੋਰ ਕੋਈ ਪਿੰਡ ਦੇ ਵਿੱਚ ਕੋਈ ਮਸਲਾ ਹੈਗਾ, ਉਹ ਤੁਸੀਂ ਬੈਠ ਕੇ ਉਹਨੂੰ ਤੁਸੀਂ ਆਪਦੇ ਇੰਨਾ ਹੀ ਹੈਗੇ ਆ, ਉਹਨੂੰ ਕਰੋ, ਠੀਕ ਕਰੋ।
ਬਿਲਕੁਲ ਠੀਕ ਹੈ ਜੀ। ਤੇ ਇਕਬਾਲ ਸਿੰਘ ਕੀ ਹਾਲ ਨੇ? ਠੀਕ ਹੋ?
ਠੀਕ ਆ, ਬਹੁਤ ਵਧੀਆ।
ਇਕਬਾਲ ਸਿੰਘ ਦੇ ਬੱਚੇ ਬਈ ਹੁਣ ਅਸੀਂ ਦਸਵੀਂ ਤੱਕ ਅਸੀਂ ਪੜ੍ਹੇ ਸਾਰੇ, ਜਿਵੇਂ ਦੱਸਿਆ ਯਾਰ।
ਹਾਂਜੀ।
ਇਕਬਾਲ ਸਿੰਘ ਦੀਆਂ ਬੱਚੀਆਂ ਸਾਡੀਆਂ ਬਹੁਤ ਸਤਿਕਾਰਯੋਗ ਛੋਟੀਆਂ ਬੱਚੀਆਂ, ਉਹ ਹੁਣ ਕੈਨੇਡਾ ਦੇ ਵਿੱਚ ਆ ਦੋਨੋਂ ਹੀ। ਕੋਈ ਮਾੜਾ ਮੋਟਾ ਆਪਦਾ ਸਫ਼ਰ ਦੱਸੋ ਨਾ।
ਹਾਂਜੀ, ਦੋਨੋਂ।
ਸਫ਼ਰ ਅੱਜ ਪੁੱਛਣ ਦਾ ਮਤਲਬ ਇਹ ਹੈ ਕਿ ਲੰਮੇ ਸਮੇਂ ਬਾਅਦ ਮਿਲੇ, ਹਰ ਰੋਜ਼ ਮਿਲਦੇ ਰਹੇ ਹੋਗੇ ਤਾਂ ਸਫ਼ਰ ਦੇ ਬਾਰੇ ਪਤਾ ਹੀ ਹੁੰਦਾ, ਟੋਟਿਆਂ ਦੇ ਵਿੱਚ ਪਤਾ ਲੱਗ ਜਾਂਦਾ।
ਹਾਂਜੀ। ਹਾਂ,
ਸਾਨੂੰ ਤਾਂ ਪਤਾ ਹੀ ਨਹੀਂ ਵੀ ਵਿਚਾਲੇ ਕਿੱਡਾ ਵੱਡਾ ਟੋਟਾ ਹੁੰਦਾ।
ਬਹੁਤ ਸਮੇਂ ਬਾਅਦ ਇਕੱਠੇ ਹੋਏ ਆ ਜੀ, ਟਾਈਮ ਸਾਰੀ ਲੰਘ ਗਿਆ ਜਮਾਂ।
ਹੂੰ
ਜਦੋਂ ਕਿਤੇ ਤੁਸੀਂ ਆਉਂਦੇ ਸੀ ਉਦੋਂ ਸਾਡਾ ਨਹੀਂ ਟਾਈਮ ਕਈ ਵਾਰੀ ਬਣਦਾ ਸੀ,
ਸਹੀ ਸਹੀ,
ਹਾਂ ਸਹੀ ਗੱਲ।
ਐਂ ਲੰਘ ਜਾਂਦਾ ਸੀਗਾ। ਬਾਕੀ ਜਿੰਨਾ ਕੁ ਸੀਗਾ ਸੰਘਰਸ਼ ਕੀਤਾ। ਚੱਲ ਬੇਟੀਆਂ ਦੋ ਆਪਣੀਆਂ ਕੈਨੇਡਾ 'ਚ ਹੈਗੀਆਂ, ਇੱਕ ਬੇਟੀ ਅਜੇ ਇੱਥੇ ਪਲੱਸ ਟੂ ਕਰ ਰਹੀ ਆ, ਉਹ ਪੜ੍ਹਾਈ ਚੱਲ ਰਹੀ ਹੈ।
ਮੇ- ਮੇਰੇ ਖਿਆਲ 'ਚ
ਬਹੁਤ ਵਧੀਆ,
ਹਾਂਜੀ।
ਸਭ ਤੋਂ ਵੱਡੇ ਬੱਚੇ ਵੀ ਇਕਬਾਲ ਦੇ ਆਪਣੇ ਗਰੁੱਪ ਵਿੱਚ,
ਹੂੰ
ਹਾਂ, ਮੇਰੇ ਬੱਚੇ ਹਾਂਜੀ।
ਸਭ ਤੋਂ ਵੱਡੇ, ਹਾਂ, ਬੱਚੇ ਵੱਡੇ।
ਬਿਲਕੁਲ ਠੀਕ ਆ,
ਬਹੁਤ ਸੋਹਣਾ ਲੱਗਾ ਤੁਸੀਂ ਇੱਥੇ ਆਏ ਆ, ਇਕੱਠੇ ਹੋਏ ਆ ਸਾਰੇ।
ਬਹੁਤ ਮਿਹਰਬਾਨੀ। ਪਰ ਨਾ ਅੱਜ ਉਹ ਸ਼ਿਮਲਾ ਦੇ ਵੀ ਸਤਿਕਾਰਯੋਗ ਸਾਡੇ ਅਧਿਆਪਕ ਸਾਹਿਬਾਨ,
ਹਾਂਜੀ।
ਹੂੰ
ਉਹਨਾਂ ਦੀ ਗੱਲ ਮੈਂ ਇੱਕ ਅੱਗੇ ਵੀ ਭਾਸ਼ਣ ਦੇ ਵਿੱਚ ਕਹੀ ਸੀ। ਬੁਟਾਰੀ ਪਿੰਡ ਗਿਆ ਸੀ ਮੈਂ ਲੁਧਿਆਣੇ,
ਹਾਂਜੀ।
ਅੱਛਾ ਜੀ।
ਉੱਥੇ ਮੈਂ ਸਕੂਲ ਦੇ ਵਿੱਚ ਵੀ ਗੱਲ ਕਹੀ ਸੀ ਕਿ ਤੁਹਾਨੂੰ ਅਧਿਆਪਕਾਂ ਦੀਆਂ ਗੱਲਾਂ ਬਾਅਦ ਚ ਚੇਤੇ ਕਿਵੇਂ ਆਉਂਦੀਆਂ।
ਹਾਂਜੀ।
ਜਦੋਂ ਆਪਣੀ ਵਿਦਾਇਗੀ ਪਾਰਟੀ ਸੀ ਤੇ ਉਦੋਂ ਸ਼ਿਮਲਾ ਦੇਵੀ ਜੀ ਨੇ ਗੱਲ ਕਹੀ ਸੀ ਕਿ ਹੁਣ ਤੱਕ ਤੁਸੀਂ ਇੱਕ ਦੂਜੇ ਦੀਆਂ ਸ਼ਿਕਾਇਤਾਂ ਲੈ ਕੇ ਆਉਂਦੇ ਰਹੇ ਆ, ਇਹਨੇ ਮੇਰੇ ਮੁੱਕਾ ਮਾਰਿਆ, ਇਹਨੇ ਮੇਰੀ ਸਲੇਟ ਤੋੜਤੀ, ਇਹਨੇ ਮੇਰੇ ਲਈ ਝੱਗਾ ਪਾੜਤਾ।
ਹਾਂਜੀ।
ਹਾਂਜੀ,
ਅੱਜ ਤੋਂ ਬਾਅਦ ਤੁਸੀਂ ਮਿਲਣਾ ਚਾਹੋਗੇ, ਤੁਸੀਂ ਮਿਲ ਨਹੀਂ ਸਕੋਗੇ,
ਮਿਲ
ਹਾਂਜੀ।
ਕਿਉਂਕਿ ਤੁਹਾਡਾ ਸਫ਼ਰ ਹੋਰ ਸ਼ੁਰੂ ਹੋ ਜਾਣਾ।
ਬਾਕੀ ਸਹੀ ਹੈ।
ਗੱਲ।
ਤੇ ਉਹਨਾਂ ਦੀ ਗੱਲ ਬਾਅਦ ਦੇ ਵਿੱਚ ਸਮਝ ਆਈ ਆ,
ਸਹੀ ਗੱਲ।
ਹਾਂਜੀ।
ਉਹ ਕਿਉਂ ਕਹਿੰਦੇ ਸੀ।
ਹੂੰ ਬਿਲਕੁਲ।
ਕੋਈ ਬਾਈ ਜੀ ਹੋਰ ਪ੍ਰਵਾਸ ਦੀ ਗੱਲ ਸੁਣਾ ਦਿਓ, ਜਿਹੜੇ ਮੇਰੇ ਵਰਗੇ ਕਹਿੰਦੇ ਵੀ ਭਾਈ ਭਾਵੇਂ ਤਿੰਨ ਕਿੱਲੇ ਲੱਗ ਜਾਣ,
ਬਾਹਰ ਜਾਣਾ ਹੀ ਜਾਣਾ।
ਜਾਣਾ ਹੀ ਜਾਣਾ।
ਆ ਬਾਹਰ ਠੀਕ ਹੈ ਜੀ, ਵੈਸੇ ਜੇ ਕੋਈ ਜਾਣਾ ਚਾਹੁੰਦਾ ਜਾਣਾ ਚਾਹੀਦਾ, ਆਪਦਾ ਆਪਦੇ ਆਲ੍ਹਣੇ ਚੋਂ ਨਿਕਲ ਕੇ ਉੱਡਣਾ ਚਾਹੀਦਾ ਜਿੰਨਾ ਕੁ ਪੰਛੀ ਉੱਡ ਸਕਦਾ।
ਹੂੰ
ਤੇ ਪਰ ਫਿਰ ਵੀ ਮੈਨੂੰ ਲੱਗਦਾ ਕਿ ਜੇ ਜਿਹਦਾ ਕਿਤੇ ਸਰਦਾ ਤੁਹਾਡਾ ਇੱਥੇ ਠੀਕ ਆ, ਥੋੜ੍ਹਾ ਚੱਲਦਾ, ਤੇ ਇੱਥੇ ਹੀ ਰਹਿਣਾ ਚਾਹੀਦਾ ਪੰਜਾਬ 'ਚ। ਪੰਜਾਬ ਵਰਗੀ ਰੀਸ ਕਿਤੇ ਵੀ ਨਹੀਂ।
ਹੂੰ
ਜੇ ਆਪਾਂ ਕਹਿ ਲਈਏ ਵੀ ਮੌਜ ਮਸਤੀ ਆ ਜਾਂ ਤੁਹਾਡੇ ਪਰਿਵਾਰ ਆ, ਉਹ ਤੁਹਾਡੇ ਇੱਥੇ ਰਹਿ ਕੇ ਆ, ਆਪਦੇ ਪਿੰਡ 'ਚ ਹੀ ਆ, ਜਿੱਥੇ ਵੀ ਤੁਸੀਂ ਰਹਿੰਦੇ ਆ, ਜੰਮੇ ਪਲੇ ਆ, ਫਿਰ ਵੀ ਉਹ ਚੀਜ਼ ਆਉਂਦੀ ਆ। ਪਰ ਅੱਗੇ ਤਾਂ ਵੀ ਜਿੱਥੇ ਮਾਲਕ ਨੇ ਦਾਣਾ ਪਾਣੀ ਲਿਖਿਆ, ਜਾਣਾ ਤਾਂ ਸਭ ਨੇ ਉੱਥੇ ਹੀ ਆ, ਮਿਹਨਤ ਕਰਨੀ ਹੈ, ਚੁਗਣਾ।
ਬਿਲਕੁਲ।
ਤੇ ਜਿੱਥੇ ਵੀ ਜਾਂਦਾ, ਜਿਹੜਾ ਵੀ ਚਲੋ ਮੁਲਕ ਰਿਜ਼ਕ ਦਿੰਦਾ, ਉਹਨੂੰ ਵੀ ਸਲਾਮ ਆ।
ਹੂੰ।
ਠੀਕ ਹੈ, ਪੰਦਰਾਂ ਸੋਲਾਂ ਪੰਦਰਾਂ ਸਾਲਾਂ ਬਾਅਦ ਜਾ ਕੇ ਜਦ ਉੱਥੇ ਦੀ ਵੀ ਸਾਨੂੰ ਨਾਗਰਿਕਤਾ ਮਿਲੀ ਆ, ਬਹੁਤ ਵੱਡਾ ਸੰਘਰਸ਼ ਸੀਗਾ।
ਹੂੰ
ਤੇ ਬਹੁਤ ਸੱਜਣ ਮਿੱਤਰ ਹੈਗੇ ਉੱਥੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਆ। ਚਲੋ ਜਿਵੇਂ ਵੀ ਹੋਇਆ, ਜਿੱਦਾਂ ਵੀ ਹੋਇਆ, ਉੱਥੇ ਵਧੀਆ ਹੋਏ ਆ, ਆਪਦਾ ਸੈੱਟ ਪਰਿਵਾਰ ਸੈੱਟ ਹੋ ਗਿਆ, ਠੀਕ ਆ ਹੁਣ ਜੀ।
ਹੁਣ ਤੁਸੀਂ ਦੇਖੋ ਬਾਈ ਦੀ ਗੱਲ ਦੇ ਵਿੱਚੋਂ ਇਹ ਪੰਦਰਾਂ ਸਾਲਾਂ ਬਾਅਦ ਉੱਥੋਂ ਦੀ ਨਾਗਰਿਕਤਾ ਮਿਲੀ ਇਹਨਾਂ ਨੂੰ, ਤੇ ਅਸੀਂ ਬਾਹਰਲੇ ਮੁਲਕ 'ਚ ਜਾ ਕੇ ਪੰਦਰਾਂ ਸਾਲ ਸਾਡੇ ਵੀਰ ਨੇ ਜਾਂ ਹੋਰ ਬਹੁਤ ਭੈਣਾਂ ਵੀਰਾਂ ਨੇ ਮਿਹਨਤ ਕੀਤੀ ਤੇ ਨਾਗਰਿਕਤਾ ਮਿਲੀ, ਵੋਟ ਪਾਉਣ ਦਾ ਅਧਿਕਾਰ ਵੀ ਮਿਲਿਆ। ਇੱਥੇ ਜਿਹੜੇ ਪ੍ਰਵਾਸੀ ਮਜ਼ਦੂਰ ਆਉਂਦੇ, ਸਿਆਸਤ ਦੇ ਚੱਕਰ ਦੇ ਵਿੱਚ ਆਧਾਰ ਕਾਰਡ, ਵੋਟਰ ਕਾਰਡ ਸਾਰਾ ਕੁਝ ਬਣ ਜਾਂਦਾ।
ਬਿਲਕੁਲ।
ਅਸੀਂ ਉਹਨਾਂ ਦੇ ਕੋਈ ਵਿਰੋਧਤਾ ਕਰਨ ਵਾਲੇ ਨਹੀਂ, ਪਰ ਪਿੰਡਾਂ ਦੇ ਵਿੱਚ ਉਹਨਾਂ ਦਾ ਵਸੇਬਾ ਤੇ ਆਪਦੀਆਂ ਵੋਟਾਂ ਦੀ ਖਾਤਰ ਕਿਵੇਂ ਨਾਗਰਿਕਤਾ ਮਿੰਟਾਂ ਸਕਿੰਟਾਂ 'ਚ ਦਿੱਤੀ ਜਾਂਦੀ ਹੈ।
ਹੂੰ।
ਰੌਲਾ ਇਹ ਆ, ਕੰਮ ਕਰਨ ਨੂੰ ਆਉਂਦੇ, ਸਲਾਮ ਉਹਨਾਂ ਨੂੰ ਵੀ, ਉਹਨਾਂ ਬਿਨਾਂ ਹੁਣ ਗੁਜ਼ਾਰਾ ਹੀ ਨਹੀਂ ਸਾਡੇ ਖੇਤਾਂ ਦਾ ਵੀ ਅੱਜ ਕੱਲ੍ਹ।
ਬਿਲਕੁਲ।
ਪਰ ਇਹ ਵੀ ਇੱਥੇ ਪ੍ਰਕਿਰਿਆ ਕੀ ਹੈ ਤੇ ਆਪਣੇ ਪ੍ਰਕਿਰਿਆ ਕੁਝ ਵੀ ਨਹੀਂ ਹੈ ਜੀ।
ਨਹੀਂ, ਇਹਦਾ ਕੋਈ ਹੱਲ ਹੋਣਾ ਚਾਹੀਦਾ।
ਹਾਂ
ਇਹਦਾ ਕੋਈ ਨਾ ਕੋਈ ਮਤਲਬ, ਜਿਵੇਂ ਹੁਣ ਆਪਾਂ ਕਹਿ ਦਿੰਦੇ ਵੀ ਉੱਥੇ ਤੇ ਹੈਗੇ ਆ, ਜਿਵੇਂ ਇਹਨਾਂ ਨੂੰ ਪਾਸਪੋਰਟ ਵਗੈਰਾ ਮਿਲਦਾ, ਆਪਾਂ ਨੇ ਵੀ ਇਹੀ ਹੋਣਾ ਚਾਹੀਦਾ, ਤੇ ਫਿਰ ਇਹਦਾ ਸੁਧਾਰ ਬਹੁਤ ਹੋ ਸਕਦਾ, ਇਸ ਮੁਲਕ ਦਾ ਸੁਧਾਰ ਵੀ ਹੋਊਗਾ ਜੇ ਇਹ ਚੀਜ਼ਾਂ ਹੋਣਗੀਆਂ ਤਾਂ।
ਹੂੰ
ਪਰ ਆਪਣੇ ਹੈ ਹੀ ਨਹੀਂ ਤੁਹਾਡੇ ਵਾਲੀ ਗੱਲ, ਜਿਵੇਂ ਤੁਸੀਂ ਕਹਿੰਦੇ ਆ ਜਿਹੜਾ ਆਇਆ ਤੇ ਉਹ ਬਸ ਪੱਕਾ ਹੀ ਹੈ, ਵਸਨੀਕ ਹੀ ਹੈ।
ਹੂੰ
ਵਸਨੀਕ ਹੋਣ ਵਾਸਤੇ ਇਹਨਾਂ ਉਹਨਾਂ ਨੂੰ ਵੀ ਸੰਘਰਸ਼ ਕਰਨਾ ਚਾਹੀਦਾ।
ਮੋਹਾਲੀ ਦੇ ਵੱਲ ਇੱਕ ਪਿੰਡ ਆ ਬਾਈ, ਉਹਦੀਆਂ ਖਬਰਾਂ ਆਈਆਂ ਸੀ ਹੁਣ ਸਰਪੰਚੀ ਦੀ ਚੋਣ ਵੇਲੇ ਵੀ ਉੱਥੇ ਮੇਰਾ ਖਿਆਲ ਹੈ ਵੀ ਨੌ ਸੌ ਵੋਟ ਰਹਿ ਗਈ ਸਾਡੇ ਪੰਜਾਬੀਆਂ ਦੀ ਤੇ ਦੂਜੇ ਪਾਸੇ ਦੀ ਵੋਟ ਆ ਜਿਹੜੀ ਉਹ ਕਈ ਹਜ਼ਾਰਾਂ ਦੇ ਵਿੱਚ ਹੋ ਗਈ।
ਹਾਂਜੀ ਹਾਂਜੀ।
ਹਾਂਜੀ,
ਉੱਥੇ ਹੁਣ ਮਾਣਯੋਗ ਹਾਂ ਅਦਾਲਤ ਨੇ ਉਸ ਪਿੰਡ ਦੀ ਚੋਣ ਤੇ ਰੋਕ ਲਾਈ ਹੈ।
ਛੱਤੀ ਸੌ ਕੇ ਖਣੀ ਕਿੰਨੀਆਂ ਪੰਤਾਲੀ ਸੌ ਸੀਗੇ। ਹਾਂ,
ਕਿਉਂਕਿ ਪ੍ਰਵਾਸੀ ਪ੍ਰਵਾਸੀ ਆ ਗਏ,
ਤੇ
ਪ੍ਰਵਾਸੀ ਬਣਾ ਦਿੱਤਾ।
ਕਹਿੰਦੇ ਵੀ ਉਹ ਪ੍ਰਵਾਸੀ ਮਜ਼ਦੂਰਾਂ ਨੇ ਆ ਕੇ ਪਿੰਡ ਹੀ ਸਾਰਾ ਉਹਨਾਂ ਦਾ ਬਣ ਗਿਆ ਪ੍ਰਵਾਸੀ ਮਜ਼ਦੂਰਾਂ ਦਾ।
ਹੂੰ
ਨਹੀਂ, ਉਹਦੇ ਚ ਨਾ ਗੌਰਮੈਂਟ ਦੀ ਗਲਤੀ ਹੈ। ਉਹਦਾ ਸਾਡੇ ਪੰਜਾਬੀਆਂ ਨਾਲ ਉਹਨੂੰ ਮਜ਼ਦੂਰਾਂ ਦੀ ਕਿਉਂ ਅਟੈਚ ਕੀਤੀ ਉਹ?
ਹੂੰ ਹਾਂ ਵੋਟਾਂ ਦੀ ਖਾਤਰ ਹੀ ਸਾਰਾ।
ਜਿਹੜਾ ਵੋਟਾਂ ਜਿਹੜੀਆਂ ਉਹਦੇ ਕਿਉਂ ਅਟੈਚ ਕੀਤੀ? ਸਰਕਾਰ ਦੀ ਗਲਤੀ ਹੈ। ਜਿਹੜੇ ਆਪਣੇ ਲਿਸਟਾਂ ਬਣਾਉਂਦੇ ਉਹਨਾਂ ਦੀ ਗਲਤੀ ਹੈ, ਨਹੀਂ ਨਾ ਬਣਾਉਣੀ ਚਾਹੀਦੀ।
ਉਹ ਦੱਸੀ ਤੇ ਜਾਂਦੇ, ਕਹਿੰਦੇ ਵੀਰ ਨੂੰ ਹੋਰੀ ਬਣਨਗੇ ਇੱਥੇ।
ਹਾਂ ਵੀ ਗੱਲ ਇਹ ਵੀ ਜਿਹੜੇ ਪੰਜਾਬੀ ਹੈ ਉਹ ਆਪਦੀ ਵੋਟ ਵੱਖਰੀ ਹੋ ਜਾਵੇ ਉਹਦੀ ਪੰਜਾਬੀਆਂ ਦੀ, ਹਨਾ।
ਦੱਸੀ ਤੇ ਜਾਂਦੇ ਵੀਰ ਨੂੰ ਤੇਰਾ ਜੀ ਬਣਨਗੇ ਇੱਥੇ ਸਰਪੰਚ
ਹਾਂ
ਤੇ ਦੂਜੀ ਗੱਲ ਇਹ ਵੀ ਜਿਹੜੇ ਪ੍ਰਵਾਸੀ ਆਏ ਆ, ਉਹ ਰਹਿੰਦੇ ਆ, ਉਹਨਾਂ ਦੀ ਵੋਟ ਵੱਖਰੀ ਬਣੇ।
ਬਣੂ।
ਹਾਂ।
ਪਿੰਡ ਦੇ ਨਾਲ ਅਟੈਚ ਨਹੀਂ ਨਾ ਕਰਨੀ ਚਾਹੀਦੀ।
ਅੱਛਾ, ਇੱਕ ਹੋਰ ਗੱਲ ਆ, ਅਸੀਂ ਨਾ ਨਿਊਜ਼ੀਲੈਂਡ ਦੇ ਵਿੱਚ ਜਦੋਂ ਗਏ ਤੇ ਬਾਈ ਜੀ ਹੋਰੀ ਸਾਨੂੰ ਵਨ ਟਰੀ ਹਿੱਲ ਤੇ ਲੈ ਕੇ ਗਏ। ਤੁਸੀਂ ਤਾਂ ਉੱਥੇ ਤੁਹਾਨੂੰ ਪਤਾ ਵਨ ਟਰੀ ਹਿੱਲ ਕੀ ਆ, ਵੀ ਉੱਥੇ ਇੱਕ ਗੋਰੇ ਨੇ ਜਾਂ ਕਿਸੇ ਨੇ ਬਹੁਤ ਲੰਮਾ ਸਮਾਂ ਪਹਿਲਾਂ ਪ੍ਰਦਰਸ਼ਨ ਕਰਦਿਆਂ, ਪ੍ਰੋਟੈਸਟ ਕਰਦਿਆਂ ਇੱਕ ਦਰਖਤ ਵੱਢਤਾ।
ਅੱਛਾ,
ਉਹਨਾਂ ਨੇ ਦਰਖਤ ਦੀ ਸਮਾਧ ਬਣਾਤੀ ਉੱਥੇ, ਵੀ ਉਹਦੇ ਆਲੇ ਦੁਆਲੇ ਉਹਨਾਂ ਨੇ ਗ੍ਰਿਲ ਲਾ ਕੇ, ਤੇ ਉੱਥੇ ਲੋਕ ਵੱਡੀ ਗਿਣਤੀ 'ਚ ਜਾਂਦੇ ਆ ਵੀ ਸਾਡੇ ਦੇਸ਼ ਦੇ ਵਿੱਚ ਇੱਕ ਦਰਖਤ ਵੱਢਿਆ ਗਿਆ ਸੀ, ਪ੍ਰਦਰਸ਼ਨਕਾਰੀ ਨੇ ਵੱਢਤਾ ਆਪਦੇ ਰੋਸ ਦੀ ਖਾਤਰ, ਦਰਖਤ ਦਾ ਕਸੂਰ ਕੋਈ ਨਹੀਂ।
ਅੱਛਾ। ਹੂੰ ਹੂੰ
ਉਹਨੂੰ ਦੇਖਣ ਦੇ ਲਈ ਹਰ ਰੋਜ਼ ਸੈਂਕੜੇ ਹਜ਼ਾਰਾਂ ਲੋਕ ਜਾਂਦੇ ਆ, ਉਹਨੂੰ ਕਹਿੰਦੇ ਵਨ ਟਰੀ ਹਿੱਲ।
ਵਾਹ ਵਾਹ।
ਤੇ ਆਪਾਂ ਤਾਂ ਮੋਢੇ ਤੇ ਕੁਹਾੜਾ ਚੱਕੀ ਫਿਰਦੇ ਆ,
ਹਾਂ
ਤੇ ਇੱਥੇ
ਫਿਰ ਕਹਿੰਦੇ ਵੀ ਭਾਈ ਵਾਤਾਵਰਨ ਇੱਥੇ ਮਾੜਾ ਬਹੁਤਾ, ਬਾਹਰ ਚੱਲਦੇ ਉੱਥੇ ਠੀਕ ਆ।
ਹੂੰ
ਇੱਥੇ ਤਾਂ ਬੰਦਾ ਵੜ ਦਿਓ ਤਾਂ ਨਹੀਂ ਪਤਾ ਲੱਗਦਾ, ਇਹਦੇ ਤਾਂ ਬੰਦੇ ਦੇ ਵੜ ਦਿਓ ਤਾਂ ਨਹੀਂ ਪਤਾ ਲੱਗਦਾ, ਇਹਦਾ ਕੋਈ ਦੁੱਖ ਮਹਿਸੂਸ ਨਹੀਂ।
ਸਹੀ ਸਹੀ।
ਪਰ ਰੌਲਾ ਇੱਕ ਹੋਰ ਆ ਨਹੀਂ, ਜਿਹੜੇ ਬੱਚੇ ਬਾਹਰ ਜਾਂਦੇ ਆ ਉਹ ਇੱਥੇ ਕੋਈ ਡਿਪਲੋਮਾ ਕਰਕੇ ਜਾਣ, ਕੋਈ ਆਪਦੇ ਸਿੱਖਿਆ ਕਰਕੇ ਜਾਣ, ਉੱਥੇ ਜ਼ਰੂਰੀ ਤਾਂ ਨਹੀਂ ਉਹਨਾਂ ਨੇ ਵੀ ਫਾਰਮ ਜਾ ਕੇ ਧੱਕੇ ਖਾਣੇ ਆ ਇੱਥੇ।
ਨਹੀਂ, ਇਹ ਸਰਕਾਰਾਂ ਚੰਗੀਆਂ ਹੋਣ ਤਾਂ ਕੁਛ ਨਹੀਂ ਹੁੰਦਾ, ਸਾਰਾ ਕੁਛ ਇੱਥੇ ਹੈਗਾ, ਬਾਕੀ ਪੜ੍ਹਾਈ ਚੰਗੀ ਹੋ।
ਹਾਂ ਨਹੀਂ ਜੀ, ਹੁਣ ਤੁਸੀਂ ਮੇਰੀ ਗੱਲ ਸੁਣੋ, ਇੱਕ ਪਲੱਸ ਟੂ ਕਰਕੇ ਇੱਕ ਬੱਚਾ ਜਾ ਵੜਦਾ, ਉਹਦਾ ਜਿਹੜਾ ਸਾਥੀ ਉਹ ਮਗਰ ਜਾ ਵੜਦਾ, ਉਹ ਅਨਪੜ੍ਹ ਹੈ। ਇੱਥੇ ਮਤਲਬ ਘੱਟੋ ਘੱਟ ਵੀ ਬੀਏ ਤਾਂ ਬੰਦਾ ਹੋਣਾ ਚਾਹੀਦਾ ਨਾ।
ਹੂੰ
ਬੀਏ ਹੋਊਗਾ, ਉਹਨੂੰ ਬੋਲ ਬੋਲੀ ਆਊਗੀ, ਕੁਛ ਇੰਗਲਿਸ਼ ਦਾ ਹੋਊਗਾ। ਬਾਕੀ ਜਿਹੜਾ ਇੱਥੋਂ ਕੋਈ ਡਿਪਲੋਮਾ ਲੈ ਕੇ ਜਾਂਦਾ, ਕੋਈ ਵੀ ਕਰਕੇ ਜਾਂਦਾ, ਉਹਨੂੰ ਉੱਥੇ ਨੌਕਰੀ ਮਿਲਦੀ ਹੈ। ਆਹ ਲਖਵਿੰਦਰ ਸਿੰਘ ਜਦੋਂ ਮੈਂ ਇਹਨੂੰ ਇਹਨਾਂ ਦੇ ਮਾਮੇ ਕੋਲੇ ਆਸਟ੍ਰੇਲੀਆ ਭੇਜਿਆ, ਇਹ ਉੱਥੇ ਇਹਦਾ ਕੋਈ ਮਤਲਬ ਮਾਮੇ ਨੇ ਕਿਸੇ ਨੂੰ ਗੱਲਬਾਤ ਕੀਤੀ ਸੀ ਤੇ ਉਹ ਕਹਿੰਦੇ ਵੀ ਇਹਦਾ ਵੀ ਇਹਨਾਂ ਨੇ ਕੋਰਸ ਕੀਤਾ ਨਹੀਂ, ਇਹਦਾ ਅਨਪੜ੍ਹ, ਮੈਂ ਇਹ ਕੀ ਕਰਾਉਣਾ
ਹੂੰ
ਕੋਲੇ ਪਿੱਛੇ। ਜੇ ਉਹ ਡਿਪਲੋਮਾ ਹੁੰਦਾ ਤਾਂ ਇਹ ਅੱਜ ਨੂੰ ਕਿੰਨੀ ਵਧੀਆ ਨੌਕਰੀ ਤੇ ਲੱਗਿਆ ਹੁੰਦਾ ਸੀ।
ਨਹੀਂ, ਹੁਨਰ ਤਾਂ ਚਾਹੀਦਾ,
ਹੂੰ ਪਰ ਬਾਈ ਸਾਡਾ ਬਹੁਤ ਬਹੁਤ ਧੰਨਵਾਦ ਆ, ਇਹਨਾਂ ਦੇ ਕਰਕੇ ਅਸਲ ਦੇ ਵਿੱਚ ਨਾ ਅਸੀਂ ਅੱਜ ਮਿਲ ਬਹਿਣ ਦਾ ਸਬੱਬ ਬਣਿਆ
ਇਹ ਤਾਂ ਹੈ। ਹਾਂ,
ਧੰਨਵਾਦ ਜੀ ਤੁਹਾਡਾ
ਸਹੀ ਹੈ।
ਹੈ। ਤੁਹਾਡਾ ਤੁਹਾਡਾ ਧੰਨਵਾਦ ਆ।
ਸਾਰਿਆਂ ਦਾ। ਤੁਸੀਂ ਆਪੋ ਆਪਣੇ
ਸਹੀ ਗੱਲ ਹੈ, ਇਹ ਧੰਨਵਾਦ
ਨਹੀਂ ਦੇਖੋ, ਬੰਦੇ ਨੂੰ ਬੰਦਾ ਮਿਲੇ ਬਿਨਾਂ ਵੀ ਸਰ ਜਾਂਦਾ,
ਟਾਈਮ ਦੇ ਵਿੱਚ ਟਾਈਮ ਕੱਢਿਆ ਸਾਰਿਆਂ ਨੇ,
ਸਰ ਜਾਂਦਾ।
ਪਰ ਇਹਨਾਂ ਨੇ ਸਾਰਿਆਂ ਨਹੀਂ, ਕਿਉਂਕਿ ਇਹਨਾਂ ਨੂੰ ਪਤਾ ਵੀ ਭਾਈ ਯਾਰ ਦੋਸਤ ਆ ਜਿਹੜੇ ਉਹ ਮਿਲ ਬਹਿਣੇ ਚਾਹੀਦੇ ਆ।
ਹੂੰ
ਇਹਨਾਂ ਨੇ ਮੈਨੂੰ ਪਿਛਲੀ ਵਾਰੀ ਵੀ ਜਦੋਂ ਇਹ ਆਏ ਸੀਗੇ ਇੰਡੀਆ ਦੇ ਵਿੱਚ ਕਿਹਾ ਸੀ, ਉਦੋਂ ਮੈਂ ਆ ਨਹੀਂ ਸਕਿਆ, ਇਹਨਾਂ ਦੇ ਜਾਣ ਦਾ ਟਾਈਮ ਹੋ ਗਿਆ, ਤੇ ਐਤਕੀ ਤੁਸੀਂ ਸਾਰਿਆਂ ਨੇ ਸਮਾਂ ਕੱਢਿਆ, ਆਪਾਂ ਸਾਰਿਆਂ ਨੇ ਸਮਾਂ ਕੱਢਿਆ, ਤੁਹਾਡਾ ਬਹੁਤ ਸ਼ੁਕਰੀਆ ਬਾਈ।
ਹੂੰ
ਮਿਹਨਤ ਸਾਰਿਆਂ ਨੇ ਸਮਾਂ ਕੱਢਿਆ।
ਬਿਲਕੁਲ
ਇਹ ਸਮਾਂ ਕੱਢਿਆ, ਬਾਕੀ ਇੱਕ ਮਤਲਬ ਜਰੀਆ ਬਣਾਇਆ ਨੇ, ਬਹੁਤ ਵਧੀਆ ਕੰਮ ਕੀਤਾ ਜਿਹੜਾ ਇਕੱਠਿਆਂ ਨੂੰ ਬਹਿਣ ਦਾ।
ਬਿਲਕੁਲ
ਨਹੀਂ, ਇਕੱਲੇ ਇਕੱਲੇ ਨੂੰ ਵੀ ਆਪਾਂ ਮਿਲ ਲੈਂਦੇ ਹਾਂ, ਚਲੋ ਕੋਈ ਗੱਲ ਨਹੀਂ, ਪਰ ਜਿਹੜਾ ਇਕੱਠੇ ਬਹਿ ਕੇ ਗੱਲ ਹੋ ਜਾਣੀ ਉਹ ਵੱਖਰੀ ਚੀਜ਼।
ਬਿਲਕੁਲ ਸਰ। ਤੇ ਸਾਰੇ ਹੀ ਆਪਣੀ ਜਮਾਤੀਆਂ ਨੂੰ ਮਿਲਿਆ ਕਰਦੇ, ਥੋੜਾ ਮਾੜਾ ਮੋਟਾ ਕੋਈ ਅੰਦਰਲਾ ਨਿਆਣਾ ਵੀ ਜਿਉਂਦਾ ਰਹਿਣਾ ਚਾਹੀਦਾ,
ਹੂੰ ਮਿਲਿਆ। ਹਾਂਜੀ ਹਾਂ।
ਹਾਂ ਜੀ, ਹਾਂ, ਸਹੀ ਹੈ, ਬਿਲਕੁਲ।
ਬਚਪਨਾ। ਮਿਹਰਬਾਨੀ।